ਇੱਕ ਮੂਰਖ ਬਾਬੇ ਨੇ ਇੱਕ ਪਰਿਵਾਰ ਨੂੰ ਕਿਹਾ, ਬੱਕਰੇ ਦੀ ਬਲੀ ਚੜਾਓ ਤੇ ਤੁਹਾਡਾ ਭਲਾ ਹੋ ਜਾਊਗਾ। ਜਦੋਂ ਉਹ ਬੱਕਰੇ ਨੂੰ ਲੈ ਕੇ ਜਾਣ ਲੱਗੇ ਤਾਂ ਉਹਨਾਂ ਨਾਲ ਹੀ ਵਾਪਰ ਗਿਆ ਭਾਣਾ ਤੇ ਪੂਰੇ ਪਰਿਵਾਰ ਜੋ ਜਾ ਰਹੇ ਸੀ, ਉਹਨਾਂ ਦੀ ਹੋ ਗਈ ਮੌਤ। ਬੱਕਰੇ ਨੂੰ ਕੁਝ ਨਹੀਂ ਹੋਇਆ। ਬੜੀ ਸੋਹਣੀ ਗੱਲ ਕਹੀ ਹੈ ਕਾਸ਼ੀਨਾਥ ਨੇ। ਬਾਕੀ ਸੁਣੋ ਵੀਡੀਓ ਦੇ ਵਿੱਚ।
ਆ ਸਵੇਰੇ ਇੱਕ ਖਬਰ ਪੜ੍ਹ ਕੇ ਆਇਆ, ਕਿਸੇ ਕਿਸੇ ਮੂਰਖ ਬਾਬੇ ਨੇ ਕਹਿ ਦਿੱਤਾ ਪਰਿਵਾਰ ਨੂੰ, ਕਹਿੰਦੇ ਜਾਓ ਫਲਾਣੀ ਜਗ੍ਹਾ ਤੁਹਾਡਾ ਕੋਈ ਪੀਰ ਹੈ, ਉੱਥੇ ਬੱਕਰਾ ਚੜਾਓ, ਤੁਹਾਡਾ ਭਲਾ ਹੋ ਜਾਊਗਾ, ਬੱਕਰੇ ਦੀ ਬਲੀ ਦੇ ਆਓ। ਤੇ ਜਦੋਂ ਬੱਕਰੇ ਨੂੰ ਘਰੋਂ ਲੈ ਕੇ ਨਿਕਲੇ ਤੇ ਬੱਕਰੇ ਦੇ ਅੱਖ ਵਿੱਚ ਅਥਰੂ ਸੀ। ਤੇ ਉਹ ਖਬਰ ਪੜ੍ਹ ਲਿਓ, ਆ ਮੇਰੇ ਫੋਨ 'ਚ ਹੁਣੇ ਪੜ੍ਹਾ ਦੇਣਾ। ਐਸੀ ਰੱਬ ਨੇ ਉਹਦੀ ਸੁਣੀ, ਗੱਡੀ ਨਹਿਰ 'ਚ ਡੁੱਬੀ, ਬੱਕਰਾ ਬਚ ਗਿਆ, ਸਾਰਾ ਟੱਬਰ ਹੀ ਮਰ ਗਿਆ। ਕਿਹਦੇ ਨਾਲ ਧੋਖਾ ਕਰ ਰਹੇ ਹੋ? ਰੱਬ ਨਾਲ? ਰੱਬ ਰੱਬ ਦੀ ਜ਼ਾਤ ਨਾਲ ਧੋਖਾ ਕਰ ਰਹੇ ਹੋ। ਮਾਂ ਪਿਓ ਬੱਚੇ ਨੂੰ ਪੜ੍ਹਨ ਪਾਉਂਦੇ ਆ, ਚੰਗੇ ਨੰਬਰ ਲੈ ਕੇ ਆਉਂਦਾ ਨਾ ਤੇ ਮਾਂ ਸਿਰ ਪਰੋਸਦੀ ਆ, ਨਹੀਂ ਮੇਰਾ ਪੁੱਤ ਫਸਟ ਆਇਆ, ਸੈਕਿੰਡ ਆਇਆ, ਚੰਗੇ ਨੰਬਰ ਲੈ ਕੇ ਆਇਆ। ਤੇ ਜਦੋਂ ਬੰਦਾ ਫੇਲ ਹੋ ਜਾਂਦਾ ਹੈ, ਤੇ ਬੱਚਾ ਦੋ ਦਿਨ ਘਰੇ ਨਹੀਂ ਵੜਦਾ। ਓਏ ਜੇ ਮਾਂ ਪਿਓ ਦਾ ਇੰਨਾ ਡਰ ਹੈ ਤੇ ਫਿਰ ਉਹਦਾ ਡਰ ਕਿਉਂ ਨਹੀਂ ਮੰਨਦਾ? ਜਦੋਂ ਉਹਦੇ ਕੋਲ ਜਾਏਗਾ ਬਦੀਆਂ ਕਰਕੇ, ਉਹਨੂੰ ਕਿੱਦਾਂ ਮੂੰਹ ਵਿਖਾਏਗਾ? ਜਦੋਂ ਨੇਕੀਆਂ ਕਰਕੇ ਜਾਏਗਾ ਨਾ, ਨੇਕੀਆਂ ਕਰਕੇ, ਉਹਨੇ ਜਾਂਦੇ ਹੀ ਤਲੀ ਤੇ ਚੱਕ ਲੈਣਾ, ਜੀ ਆਇਆਂ ਨੂੰ।